ਤੋ ਆਖਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਕਰ ਹੀ ਦਿੱਤਾ ਉਹੀ ਵੱਡਾ ਐਲਾਨ ਜਿਸ ਤੋਂ ਡਰਦੀ ਸੀ ਸਰਕਾਰ ਤਾਂ ਅੱਜ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਈ ਅਜਿਹੇ ਵੱਡੇ ਖੁਲਾਸੇ ਵੀ ਕੀਤੇ ਕਈਆਂ ਦੀਆਂ ਪਰਤਾਂ ਵੀ ਫਰੋਲੀਆਂ ਗਈਆਂ ਤੇ ਵਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਪਹਿਲਾ ਵੱਡਾ ਬਿਆਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦੇ ਦਿੱਤਾ ਤਾਂ ਸਰਕਾਰ ਤੇ ਪ੍ਰਸ਼ਾਸਨ ਨੂੰ ਹੁਣ ਹੱਥਾਂ ਪੈਰਾਂ ਦੀ ਪੈ ਜਾਵੇਗੀ ਤਾਂ ਸਰਕਾਰ ਤੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਵੇਗੀ ਜੋ ਹੁਣ ਵਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਐਲਾਨ ਕਰ ਦਿੱਤਾ ਪੁਲਿਸ ਨੂੰ ਵੀ ਪਾਜੜਾਂ ਪੈ ਜਾਣਗੀਆਂ ਸੁਣੋ ਫਿਰ ਆਖਰ ਕੀ ਕੀਤਾ ਐਲਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀ ਬੜੀ ਡਿਬੇਟ ਹੋਈ ਹਿੰਦੁਸਤਾਨ ਵਿੱਚ ਡਿਬੇਟ ਹੋਈ ਕਿਹੜੇ ਕਿਹੜੇ ਇਸ਼ੂ ਹਰ ਸਟੇਟ ਤੋਂ ਪੁੱਛੇ ਗਏ ਤੇ ਐਕਟ ਬਣਾਇਆ ਗਿਆ ਜਿਸ ਐਕਟ ਹੈ ਜੇ ਕਿਸੇ ਟਾਈਮ ਸਰਕਾਰ ਨੇ ਕੋਈ ਜ਼ਮੀਨ ਐਕਵਾਇਰ ਕਰਨੀ ਹੈ ਸਰਕਾਰ ਅਨਾਉਂਸ ਕਰੂਗੀ ਆ ਜ਼ਮੀਨ ਅਸੀਂ ਐਕਵਾਇਰ ਕਰਨੀ ਹੈ ਸਭ ਤੋਂ ਪਹਿਲੇ ਐਕਵਾਇਰ ਕਰਨ ਤੋਂ ਪਹਿਲੇ ਸਰਕਾਰ ਨੂੰ ਇੱਕ ਸੋਸ਼ਲ ਇੰਪੈਕਟ ਸਟਡੀ ਕਰਨੀ ਪੈਣੀ ਹੈ ਸੋਸ਼ਲ ਇੰਪੈਕਟ ਸਟਡੀ ਦਾ ਮਤਲਬ ਹੈ ਕਿ ਜੇ ਕਿਸੇ ਪਿੰਡ ਦੀ ਜ਼ਮੀਨ ਐਕਵਾਇਰ ਕਰਨੀ ਹੈ ਜਾਂ ਦੋ ਪਿੰਡਾਂ ਦੀਆਂ ਪੰਜ ਪਿੰਡਾਂ ਦੀ ਉਸ ਪਿੰਡ ਦੇ ਵਿੱਚ ਜੇ ਐਕਵਾਇਰ ਹੋਊਗੀ ਜ਼ਮੀਨ ਉਹਦਾ ਅਸਰ ਕੀ ਹੋਊਗਾ ਜਿਹੜੇ ਉੱਥੇ ਦਿਹਾੜੀ ਕਰਦੇ ਆ ਉਹਨਾਂ ਦਾ ਕੀ ਅਸਰ ਹੋਊਗਾ ਉਹਨਾਂ ਰੋਜ਼ਗਾਰ ਦਾ ਕੀ ਹੋਊਗਾ ਜਿਹੜੇ ਉੱਥੇ ਪਸ਼ੂ ਜਾਨਵਰ ਹੈ ਉਹਨਾਂ ਦਾ ਕੀ ਹੋਊਗਾ ਜਿਹੜੇ ਲੋਕਾਂ ਦੀ ਜ਼ਮੀਨ ਐਕਵਾਇਰ ਚ ਛੋਟੇ ਛੋਟੇ ਕਿਸਾਨਾਂ ਜਿਹੜੀ ਜ਼ਮੀਨ ਐਕਵਾਇਰ ਹੋਊਗੀ ਉਹਨਾਂ ਨੂੰ ਕੰਪਨਸੇਸ਼ਨ ਕਿਵੇਂ ਦਿੱਤੀ ਜਾਊਗੀ ਤੇ ਕਿਵੇਂ ਰੀਹੈਬਿਲੀਟ ਕਿਵੇਂ ਕੀਤਾ ਜਾਊਗਾ ਉਹਦੇ ਬਾਅਦ ਜਦੋਂ ਅਸੈਸਮੈਂਟ ਆਉਂਦੀ ਹੈ ਐਕਸਪਰਟ ਕਮੇਟੀ ਬਣਾਈ ਜਾਊਗੀ ਜਿਹੜੀ ਅਸੈਸਮੈਂਟ ਕਰੂਗੀ ਉਹਦੀ ਰਿਪੋਰਟ ਬੇਸਿਸ ਤੇ ਫਿਰ এনवायरमेंट ਸਟੱਡੀ ਕੀਤਾ ਜਾਊਗਾ এনवायरमेंट ਤੇ ਉਸ ਜਿਹੜੀ ਚੀਜ਼ ਵਾਸਤੇ ਕੁਆਇਰ ਕਰਤਾ ਕੀ ਇੰਪੈਕਟ ਹੋਊਗਾ ਫਿਰ ਉਹਦੇ ਬਾਅਦ ਰੀਸੈਟਲਮੈਂਟ ਦਾ ਪਲਾਨ ਬਣੇਗਾ ਇੱਕ ਸਿਸਟਮ ਬਣਾਤਾ ਕਿ ਧੱਕਾ ਨਾ ਹੋਏ ਆਮ ਜਨਤਾ ਦੇ ਖਿਲਾਫ ਕੋਈ ਧੱਕਾ ਨਾ ਹੋਏ ਕੋਈ ਸਰਕਾਰ ਧੱਕਾ ਨਾ ਕਰ ਸਕੇ ਪਾਰਲੀਮੈਂਟ ਐਕਟ ਉਹਦੇ ਬਾਅਦ ਜਿਹੜਾ ਪੈਸਾ ਦਿੱਤਾ ਜਾਊਗਾ ਉਹਦਾ ਵੀ ਕੰਪਨਸੇਸ਼ਨ ਦਿੱਤੇ ਜਾ ਵੀ ਉਹਦਾ ਵੀ ਫਾਰਮੂਲਾ ਬਣਾਇਆ ਗਿਆ ਫਾਰਮੂਲਾ ਕੀ ਸੀ ਕਿ ਜੋ ਕਲੈਕਟਰ ਰੇਟ ਹੋਊਗਾ 4 400% ਉਹਨੂੰ ਵਧਾ ਕੇ ਰੇਟ ਦਿੱਤਾ ਜਾਊਗਾ 400% ਕਲੈਕਟਰ ਰੇਟ ਤੋਂ ਕਿ ਜਿਹੜੇ ਬੰਦੇ ਦੀ ਕੋ ਜਮੀਨ ਆ ਘੱਟ ਤੋਂ ਘੱਟ ਜੇ ਜਾਂਦਾ ਵੀ ਐ ਅੱਗੇ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਬਿਤਾ ਸਕੇ ਅਕਾਲੀ ਦਲ ਦੀ ਜਦੋਂ ਵੀ ਸਰਕਾਰ ਆਈ ਅਸੀਂ ਜੋ ਵੀ ਕੁਆਇਰ ਕੀਤਾ ਉਸ ਐਕਟਰਾ ਹੀ ਕੀਤੇ ਤੁਸੀਂ ਦੇਖ ਲਓ ਏਅਰਪੋਰਟ ਮੁਹਾਲੀ ਬਣਾਇਆ ਉਦੋਂ ਮੱਲਾਦਾ ਰੇਟ ਜਦੋਂ 에어ਪੋਰਟ ਨਹੀਂ ਸੀ ਮੱਲਾਦਾ 30-40 ਲੱਖ ਰੁਪਏ ਲੱਖ ਰੁਪਏ ਕਿੱਲਾ ਸੀ ਅਸੀਂ ਪੌਣੇ 2 ਕਰੋੜ ਰੁਪਏ ਦਿੱਤਾ ਉਵੇਂ ਅਸੀਂ ਥਰਮਲ ਪਲੈਂਟ ਬਣਾਏ ਜਿੱਥੇ 15-20 ਲੱਖ ਰੇਟ ਸੀ ਉੱਤੇ 70-70 80-80 ਲੱਖ ਤੱਕ ਜ਼ਮੀਨ ਦਿੱਤੀ ਸੜਕਾਂ ਵਾਸਤੇ ਜਦੋਂ ਅਸੀਂ ਲੈਂਡ ਅਕਵਾਇਰ ਕੀਤੇ ਤੁਸੀਂ ਦੇਖ ਲਓ ਜਿੱਥੇ 30 ਲੱਖ ਰੁਪਏ ਕਿੱਲਾ ਸੀ ਕਰੋੜ ਤੋਂ ਵੀ ਵੱਧ ਉਹਨਾਂ ਜ਼ਮੀਨ ਦਿੱਤੀ ਤੇ ਕਿਸਾਨਾਂ ਨੇ ਗਰੀਬਾਂ ਨੇ ਬੜੀ ਖੁਸ਼ੀ-ਖੁਸ਼ੀ ਆਪਣੀ ਜ਼ਮੀਨ ਸਟੇਟ ਨੂੰ ਦਿੱਤੀ ਕਿਉਂਕਿ ਉਹਦਾ ਮਤਲਬ ਕੀ ਸੀ ਕਿ ਸਰਕਾਰ ਜੋ ਕੰਮ ਕਰੇ ਸਰਕਾਰ ਕੋਈ ਮੁਨਾਫਾ ਕਰਨ ਵਾਸਤੇ ਪੈਸਾ ਨਹੀਂ ਬਣਾਈ ਜਾਂਦੀ ਸੇਵਾ ਕਰਨ ਵਾਸਤੇ ਬਣਾਈ ਜਾਂਦੀ ਹੈ ਉਦੋਂ ਜਿਹੜਾ ਅਕਵਾਇਰ ਵੀ ਹੁੰਦੀ ਸੀ ਜਾਂ ਰੇਟ ਫਿਕਸ ਹੁੰਦਾ ਸੀ ਉਸ ਡਿਸਟ੍ਰਿਕਟ ਦੇ ਵਿੱਚ ਡੀਸੀ ਦੇ ਥੱਲੇ ਉਸ ਕਮੇਟੀ ਦਾ ਮੈਂਬਰ ਹਲਕਾ ਦਾ ਐਮਐਲਏ ਵੀ ਹੁੰਦਾ ਸੀ ਤੇ ਪਿੰਡ ਦਾ ਸਰਪੰਚ ਵੀ ਹੁੰਦਾ ਸੀ ਕਿ ਲੋਕਲ ਰਿਪਰੈਜੈਂਟੇਸ਼ਨ ਜ਼ਰੂਰ ਹੋਏ ਕਲੇ ਅਫਸਰ ਨਾ ਹੋਣ ਜਿਹੜਾ ਧੱਕੇ ਨਾਲ ਫੈਸਲਾ ਕਰਦੇ ਨੇ ਜੋ ਕਮੇਟੀ ਫੈਸਲਾ ਕਰਦੀ ਸੀ ਉਹਦੇ ਹਿਸਾਬ ਨਾਲ ਸਾਰਾ ਕੀਤਾ ਜਾਂਦਾ ਸੀ ਆ ਜਿਹੜੀ ਨਵੀਂ ਸਰਕਾਰ ਆਈ ਹੈ ਝਾੜੂ ਵਾਲੇ ਇਹਨਾਂ ਨੇ ਦੇਖਿਆ ਕੇਜਰੀਵਾਲ ਨੇ ਕਿ ਸਾਡਾ ਤਾਂ 1.5 ਸਾਲ ਰਹਿ ਗਿਆ ਪੰਜਾਬ ਹੀ ਰਹਿ ਗਈ ਸੂਬਾ ਇਹਨਾਂ ਕੋਲੇ ਦਿੱਲੀ ਤਾਂ ਚਲੀ ਗਈ ਹੁਣ ਪੰਜਾਬ ਤੋਂ ਇਹਨਾਂ ਨੇ ਮਨ ਬਣਾ ਲਿਆ ਮੀਟਿੰਗ ਹੋਈ ਇਹਨਾਂ ਦੀ ਕੇਜਰੀਵਾਲ ਸਾਰੇ ਕਿ ਆਪਾਂ 10000 ਕਰੋੜ ਇਕੱਠਾ ਕਰੀਏ ਪਾਰਟੀ ਵਾਸਤੇ ਆਪਾਂ ਅਗਲੇ ਇਲੈਕਸ਼ਨਾਂ پورے ਦੇਸ਼ ਵਿੱਚ ਆਪਾਂ ਪਾਰਟੀ ਬਣਾਉਣੀ ਹੈ ਆਈ ਆਪਣੇ ਕੋਲੇ ਇੱਕ ਪੈਸੇ ਦੀ ਖਾਨ ਰਹਿ ਗਈ ਹੈ ਇੱਥੋਂ ਪੈਸਾ ਇਕੱਠਾ ਕਰੀਏ ਇਹਨਾਂ ਨੇ ਇੱਕ ਪਲਾਨ ਬਣਾਇਆ ਪਲਾਨ ਕੀ ਹੈ ਕਿ ਆਪਾਂ ਇਹਨਾਂ ਨੇ ਬੰਦਿਆਂ ਨੇ ਕਿਹਾ ਕਿ ਆਪਾਂ 40000 ਏਕੜ ਆਪਾਂ ਲਵਕ ਪਕ ਸ਼ਹਿਰਾਂ ਚ ਆਪਾਂ ਅਕਵਾਇਰ ਕਰੀਏ ਜਿਵੇਂ ਫੋਰ ਐਗਜ਼ਾਮਪਲ ਆ ਲੈਟਰ ਲੁਧਿਆਣੇ ਵਿੱਚ 23000 ਏਕੜ ਅਕਵਾਇਰ ਦਾ ਨੋਟਿਸ ਕਰਤਾ ਹੈ ਅੰਮ੍ਰਿਤਸਰ ਵਿੱਚ 4400 ਏਕੜ ਦਾ ਐਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ। ਮਹਾਲੀ ਵਿੱਚ 3500 ਏਕੜ ਐਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ। ਪਠਾਨਕੋਟ ਵਿੱਚ 1000 ਏਕੜ ਦਾ ਨੋਟਿਸ ਕਰਤਾ ਮੈਨੂੰ ਲੱਗਦਾ ਪਠਾਨਕੋਟ ਸ਼ਹਿਰ ਹੀ 1000 ਏਕੜ ਚ ਨਹੀਂ ਹੋਣਾ ਤੇ 1000 ਏਕੜ ਦਾ ਹੁਣ ਨੋਟਿਸ ਕਰਤਾ ਹੈ। ਜਲੰਧਰ ਵੀ 1000 ਏਕੜ ਦਾ ਨੋਟਿਸ ਕਰਤਾ ਹੈ। ਪਟਿਆਲੇ 'ਚ 1100 ਏਕੜ ਦਾ ਬਠਿੰਡੇ 'ਚ 900 ਏਕੜ ਦਾ ਨੋਟਿਸ ਕਰਤਾ। ਸੰਗਰੂਰ ਵਿੱਚ ਤਕਰੀਬਨ 600 ਏਕੜ ਦਾ ਮੋਗੇ ਵਿੱਚ 550 ਏਕੜ ਦਾ ਨੋਟਿਸ ਕੱਢਤਾ ਹੈ ਨਵਾਂ ਸ਼ਹਿਰ ਵਿੱਚ ਤਕਰੀਬਨ 400 ਏਕੜ ਦਾ ਫਿਰੋਜ਼ਪੁਰ 300 ਏਕੜ ਦਾ ਬਰਨਾਲੇ 300 ਏਕੜ ਦਾ ਹੁਸ਼ਿਆਰਪੁਰ 550 ਏਕੜ ਦਾ ਕਪੂਰਥਲੇ 150 ਏਕੜ ਦਾ ਫਗਵਾ ਨਕੋਦਰ 200 ਏਕੜ ਦਾ ਗੁਰਦਾਸਪੁਰ 80 ਏਕੜ ਦਾ ਬਟਾਲਾ 160 ਏਕੜ ਦਾ ਤਰਨਤਾਰਨ 97 ਏਕੜ ਦਾ ਤੇ ਸੁਲਤਾਨਪੁਰ ਲੋਧੀ 70 ਏਕੜ ਦਾ ਜਿਵੇਂ ਜਿਵੇਂ ਪਹਿਲੇ ਆ ਬਿਲਡਰਾਂ ਨੇ ਦਿੱਲੀ ਵਾਲੇ ਨੇ ਪੂਰੇ ਪੰਜਾਬ ਸਰਵੇ ਕੀਤਾ ਕਿੱਥੇ ਕਿੱਥੇ ਕਿਹਨੂੰ ਕੀ ਚਾਹੀਦਾ ਕੋਈ ਕਹਿੰਦਾ ਜੀ ਮੈਨੂੰ ਪਠਾਨਕੋਟ ਮੈਨੂੰ ਦੇ ਦਿਓ ਚਲੋ ਕਿੰਨੇ ਚਾਹੀਦੇ ਕਿੰਨੇ ਬੰਦੇ ਆਇਆ ਚਾਰ ਪੰਜ ਬੰਦੇ ਹੋਗੇ ਚਲੋ ਤੁਹਾਨੂੰ ਪਠਾਨਕੋਟ ਅਸਿਕਵਾਰ ਕਰ ਦਾਂਗੇ ਇਹਨਾਂ ਨੇ ਸਾਰਾ ਪਲਾਨ ਬਣਾ ਲਿਆ ਜਿੰਨੇ ਆ ਸੋਸੋਧੀਆਂ ਜੈਨ ਜਿਹੜੇ ਜੇਲਾਂ ਚੋਂ ਹੁਣ ਨਿਕਲ ਕੇ ਆਏ ਆ ਸੋਸੋਧੀਆਂ ਵੀ ਜੇਲ ਸੀ ਜੈਨ ਵੀ ਜਿੰਨ ਕੀਜਰੀਵਾਲ ਸਾਰਿਆਂ ਨੇ ਇੰਨੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਹੁਣ ਇਹ ਤਾਂ ਉਹਨੂੰ ਜੇਲ੍ਹ ਚ ਕੀਤਾ ਸੀ ਘੱਟੋ ਘੱਟ ਸੁਧਰ ਤਾਂ ਜਾਂਦੇ ਪਰ ਨਹੀਂ ਉਹਨੇ ਦੇਖਿਆ ਕਿ ਹੁਣ ਅਸੀਂ ਲੁੱਟ ਕੇ ਜਾਣਾ ਹੈ ਇਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰ ਲਿਆ ਫਿਰ ਇਹਨਾਂ ਨੇ ਸੋਚਿਆ ਕਿ ਐਨਕੁਆਇਰ ਕਰਾਂਗੇ ਆ ਜਿਹੜੀ ਜ਼ਮੀਨ ਹੈ ਪੁਰਾਣੇ ਐਕਟ ਦੇ ਥਰੂ ਅਕਵਾਇਰ ਕਰਾਂਗੇ ਤਾਂ ਆਪਾਂ ਨੂੰ 400% ਰੇਟ ਦੇਣਾ ਪੈਣਾ ਬਿਲਡਰ ਕਹਿੰਦੇ ਐਨੇ ਤਾਂ ਫਿਰ ਸਾਨੂੰ ਪੈਸਾ ਨਹੀਂ ਤੁਹਾਨੂੰ ਦੇ ਸਕਣਾ ਕਿਉਂਕਿ ਪੈਸਾ ਬਿਲਡਰ ਤਾਂ ਹੀ ਦਊਗਾ ਜੇ ਉਹਨੂੰ ਸਸਤੀ ਮਿਲੂਗੀ ਫਿਰ ਇਹਨਾਂ ਨੇ ਸਭੀ ਕਰਾਇਆ ਅਫਸਰਾਂ ਤੋਂ ਤੁਸੀਂ ਦੇਖ ਲਓ ਸਾਰੀ ਹਿੰਦੁਸਤਾਨ ਵਿੱਚ ਐਕਟ ਬਣਾਇਆ ਗਿਆ 2013 ਦਾ ਐਕਟ ਜਿਹਨੂੰ ਲੈਂਡ ਐਕਵੀਜ਼ੀਸ਼ਨ ਕਰਦੇ ਆ ਇਹਨਾਂ ਨੂੰ ਪੁਰਾਣਾ ਐਕਟ ਪੰਜਾਬ ਦਾ ਜਿਹੜਾ ਪੰਜਾਬ ਰੀਜਨਲ ਟਾਊਨ ਪਲਾਨਿੰਗ ਐਂਡ ਡਿਵੈਲਪਮੈਂਟ ਐਕਟ 1995 ਦਾ ਕੱਢ ਲਿਆ ਦੇਖੋ 95 ਦਾ ਐਕਟ ਲੋਕੀ ਅੱਗੇ ਵਧ ਰਹੇ ਐ ਇਹਨੇ ਪੁਰਾਣਾ ਪੰਜਾਬ ਦਾ ਐਕਟ ਕੱਢ ਲਿਆ ਤੁਸੀਂ ਉਹ ਪੰਜਾਬ ਦੇ ਐਕਟ ਦੀ ਕਾਪੀ ਤੁਹਾਨੂੰ ਦਿਖਾਉਣਾ ਆ ਦੋ ਦੇ ਸੈਕਸ਼ਨ ਹੈ ਕਿਉਂ ਕੱਢਿਆ ਨਾਲ ਪੰਜਾ ਜਿਸ ਦੇ ਥੱਲੇ ਉਹ ਅਕਵਾਇਰ ਕਰਨ ਲੱਗੇ ਆ ਲੋਕਾਂ ਦੀ ਜ਼ਮੀਨ ਲੱਗੇ ਆ ਕਿਉਂਕਿ ਉਹਦੇ 56 ਸੈਕਸ਼ਨ ਆ 56 ਸੈਕਸ਼ਨ ਹੈ ਉਸ ਐਕਟ ਦਾ ਉਸ 55 ਸੈਕਸ਼ਨ ਕੀ ਕਹਿੰਦਾ ਗਵਰਨਮੈਂਟ ਕੈਨ ਲੀਵ ਐਨੀਬਾਡੀਜ਼ ਲੈਂਡ ਫੋਰ ਐਕੁਇਜ਼ੀਸ਼ਨ ਮਤਲਬ ਜੇ ਵਿੱਚ ਕੋਈ ਪੁਰਾਣਾ ਜਿਵੇਂ ਲੁਧਿਆਣਾ 20000 ਏਕੜ ਹੈ ਜੇ ਕਿਸੇ ਨੇ ਬਿਲਡਰ ਨੇ ਜਾਂ ਕਿਸੇ ਨੇ 100 ਏਕੜ 200 ਏਕੜ ਪਹਿਲੇ ਲਈ ਬਠਾ ਉਹ ਕਹੂਗਾ ਜਿਵੇਂ ਮੈਂ ਕਿਹਾ 1 ਕਰੋੜ ਰੁਪਇਆ ਏਕੜ ਉਹਨਾਂ ਰੇਟ ਰੱਖਿਆ ਉਹ ਤੋਂ ਲੈ ਲੈਣਗੇ ਤੇ ਉਹ ਸੈਕਸ਼ਨ ਦੇ ਥਰੂ ਉਹਦਾ ਕੱਢ ਦਣਗੇ ਬਾਕੀ 19500 ਏਕੜ ਕਰ ਲੈਣਗੇ ਦੇਖੋ ਐਡੀ ਵੱਡੀ ਲੁੱਟ ਸੈਕਸ਼ਨ 50 ਤੇ ਦੂਜਾ ਕੀ ਸੈਕਸ਼ਨ ਇਹਦੇ ਵਿੱਚ ਸੈਕਸ਼ਨ 43 सेक्शन फोर्टी थ्री है उस एक्ट का से सैक्शन फोर्टी थ्री कहना गवर्नमेंट कैन अलाउ गिव एनी वन जड़ी लैंड अक्वायर होगी भी यार एकर दस, एकर, एकर, हजार एकड़ दस सौ एकड़ हजार एकड़ एकड़े शायद गवर्नमेंट कैन गिव टू एनी बड़ी थ्रू ऑप्शन थ्रू लीज और थ्रू अलॉटमेंट एनी बडी देखो आ सैक्शन 43 ਹੈ ਇਹ ਤੋਂ ਵੱਧ ਲੁੱਟ ਕੀ ਹੋ ਸਕਦੀ ਹੈ ਕਿ ਜਿਹੜਾਂ ਤੋਂ ਅਸੀਂ ਡੀਲ ਕਰ ਲਈ ਕਿਸੇ ਤੋਂ 500 ਕਰੋੜ ਲੈਣਾ ਕਿ ਕਿਸੇ ਤੋਂ 400 ਕਰੋੜ ਲੈਣਾ ਹੈ ਹਾਂਜੀ ਆ ਸੈਕਸ਼ਨ ਆ ਸਾਡਾ ਤੁਹਾਨੂੰ ਆ ਸੈਕਸ਼ਨਾਂ ਦੀ ਕਾਪੀ ਵੀ ਦੇਖ ਲੈ ਲਿਓ ਆਪਣੇ ਕਿ ਤੁਸੀਂ ਇਹਨੂੰ ਅਲਾਟ ਕਰਤਾ ਇਹਨੂੰ ਲੋਡ ਕਰਤਾ ਆ ਲੋਡ ਕਰਤਾ ਸੋਚਦੇ ਆ ਕਿ ਅਸੀਂ ਆ ਸਾਰਾ ਕੁਝ ਅਸੀਂ ਇਮੀਡੀਏਟਲੀ ਅਸੀਂ ਡੇਢ ਸਾਲ ਚ ਪੂਰਾ ਕਰਨਾ ਹੈ ਮੈਂ ਵੀ ਹਾਊਸਿੰਗ ਮਨਿਸਟਰ ਰਹੇ ਆਂ ਬਾਦਲ ਸਾਹਿਬ ਦੇ ਥੱਲੇ ਮੈਂ ਹਾਊਸਿੰਗ ਮੇਰੇ ਕੋਲ ਡਿਪਾਰਟਮੈਂਟ ਸੀ ਆ ਅਰਬਨ ਡਿਵੈਲਪਮੈਂਟ ਮੇਰੇ ਕੋਲ ਸੀ ਕਿਉਂਕਿ ਮੈਨੂੰ ਪਤਾ ਹੈ ਕੀ ਹੁੰਦਾ ਸੀ ਸਟੇਟ ਵਿੱਚ ਜੇ ਕੋਈ ਵੀ ਲੈਂਡ ਅਰਬਨ ਡਿਵੈਲਪਮੈਂਟ ਵਾਸਤੇ ਐਕਵਾਇਰ ਕਰਨਾ ਹੈ ਇੱਕ ਹਾਈ ਪਾਵਰਡ ਕਮੇਟੀ ਹੈ ਪੰਜਾਬ ਦੇ ਵਿੱਚ ਐਕਟ ਦੇ ਥਲੇ ਜਿਹਦਾ ਚੇਅਰਮੈਨ ਚੀਫ ਮਿਨਿਸਟਰ ਹੁੰਦਾ ਜਿਹਦਾ ਵਾਈਸ ਚੇਅਰਮੈਨ ਹੁੰਦਾ ਹੈ ਹਾਊਸਿੰਗ ਮਿਨਿਸਟਰ ਤੇ ਨਾਲ ਅਲੱਗ-ਅਲੱਗ ਡਿਪਾਰਟਮੈਂਟ ਦੇ ਸੈਕਟਰੀ ਹੁੰਦੇ ਆ 12 ਸੈਕਟਰੀ ਕੋਈ ਟਾਊਨ ਪਲਾਨਿੰਗ ਹੋਣਾ ਹੈ ਕੋਈ এনवायरमेंट ਦਾ ਸੈਕਟਰੀ ਸਾਰੇ ਹੁੰਦੇ ਆ ਉਹ ਡਿਸਾਈਡ ਕਰਦੇ ਆ ਕਿ ਅੱਜ ਅਸੀਂ ਨਵੀਂ ਸਿਟੀ ਬਣਾਉਣੀ ਐ ਜਿਵੇਂ ਨਵਾਂ ਚੰਡੀਗੜ੍ਹ ਬਣਾਇਆ ਸੀ ਮੀਟਿੰਗ ਹੋਈ ਦੇਖਿਆ ਗਿਆ ਕਿ ਆ ਨਵਾਂ ਚੰਡੀਗੜ੍ਹ ਬਣਾਉਣਾ ਐ ਇੱਥੇ ਆ ਉਹਦਾ ਲੈਂਡ ਯੂਜ਼ ਐਨੇ ਏਕੜ ਚ ਬਣਾਉਣਾ ਐ ਇੰਨਾ ਐਗਰੀਕਲਚਰ ਰਹੂਗਾ ਇੰਨਾ ਮਿਕਸਡ ਲੈਂਡ ਹੋਊਗਾ ਇੰਨਾ ਅਰਬਨ ਹੋਊਗਾ ਇਦਾਂ ਕਮਰਸ਼ਲ ਹੋਊਗਾ ਕਿਹੜੇ ਕਿਹੜੇ ਪਾਕਟਸ ਕੀ ਹੋਣਗੇ ਆ ਸਾਰੀ ਪਲੈਨਿੰਗ ચીਫ ਮਿਨਿਸਟਰ ਦੇ ਥੱਲੇ ਹੁੰਦੀ ਐ ਕਿਉਂਕਿ ચીਫ ਮਿਨਿਸਟਰ ਇਲੈਕਟਿਡ ਬੰਦਾ ਐ ਪੰਜਾਬ ਦੀ ਜਨਤਾ ਨੇ ਇਲੈਕਟ ਕੀਤਾ ਉਹਦੀ ਜ਼ਿੰਮਵਾਰੀ ਹੈ ਆ ਫੈਸਲਾ ਕਰਨ ਦੀ ਨਹੀਂ ਤੇ ਇੱਥੇ ਡਿਕਟੇਟਰਸ਼ਿਪ ਹੋ ਜੇ ਚੀਫ ਮਿਨਿਸਟਰ ਕਿਉਂ ਬਣਾਇਆ ਜਾਂਦਾ ਹੈ ਅਸੈਂਬਲੀ ਚ ਐਮ ਐਲ ਏ ਕਿਉਂ ਬਣਾਏ ਜਾਂਦੇ ਆ ਕਿ ਲੋਕੀ ਆਪਣੇ ਕਾਨੂੰਨ ਬਣਾਉਣ ਚੀਫ ਮਿਨਿਸਟਰ ਤੇ ਮੰਤਰੀ ਰਿਪਰੈਜ਼ੈਂਟ ਕਰਦੇ ਲੋਕਾਂ ਨੂੰ ਇਹਨਾਂ ਨੇ ਕੀ ਦੇਖਿਆ ਚੀਫ ਮਿਨਿਸਟਰ ਨੂੰ ਡਰਾਇਆ ਚੀਫ ਮਿਨਿਸਟਰ ਕਹਿੰਦਾ ਜੀ ਮੈਨੂੰ ਤਾਂ ਇਕੱਲਾ ਚੀਮਨਿਸਟਰ ਰਹਿੰਦੇ ਹੋ ਦੇਖੋ ਕਿੰਡੀ ਮਾੜੀ ਗੱਲ ਆਨੇ ਭਵੰਤਮਾਨ ਨੇ ਕੀਤੀ ਹੈ ਪੰਜਾਬ ਦੀ ਰੱਖਿਆ ਕਰਨ ਦੀ ਬਜਾਏ ਪੰਜਾਬ ਨੂੰ ਆ ਲੁਟੇਰਿਆਂ ਦੇ ਸਾਹਮਣੇ ਰੱਖਤਾ ਪਹਿਲੀ ਵਾਰ ਇਤਿਹਾਸ ਸੁਣਾ ਹੈ ਬਗੈਰ ਐਕਟ ਬਦਲੇ ਬਗੈਰ ਕੁਛ ਕੀਤੇ ਕਿਉਂਕਿ ਆ ਸਟ੍ਰਕਚਰੀ ਐਕਟ ਸਾਰੇ ਵਿੱਚ ਤੁਸੀਂ ਚੀਮਨਿਸਟਰ ਨੂੰ ਵੀ ਕੱਢ ਦਿਓ ਤੇ ਮਨਿਸਟਰ ਨੂੰ ਵੀ ਕੱਢ ਦਿਓ ਕਿ ਤੁਸੀਂ ਹੈਰਾਨ ਰਹਿ ਜਾਓਗੇ ਪੰਜਾਬ ਦੀ ਜਨਤਾ ਹੈਰਾਨ ਰਹਿ ਜਾਊਗੀ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਇਹਨਾਂ ਨੇ ਆ ਸਾਰੀ ਪਲੈਨਿੰਗ ਵਾਸਤੇ ਕਿਹੜਾ ਕਿਹੜਾ ਲੈਂਡ ਐਕਵਾਇਰ ਕਰਨਾ ਪੰਜ ਮੈਂਬਰੀ ਕਮੇਟੀ ਬਣਾਤੀ ਜੀ ਕਿਹੜੇ ਕੌਣ ਆ ਮੈਂਬਰੀ ਕਮੇਟੀ ਦੇ Chief Minister ਤੇ Minister ਦੀ ਜਗ੍ਹਾ Chief Secretary ਬਣਾਤਾ ਕਿਉਂਕਿ Chief Minister Secretary ਨੂੰ ਕਿਹਾ ਤੇ ਤੂੰ Chief Secretary ਰਹਿਣਾ ਹੈ ਤੇ ਤੇ ਜੋ ਅਸੀਂ ਕਹੀ ਜਾਵਾਂਗੇ ਤੇ ਅੰਗੂਠਾ ਲਈ ਜਾਣਾ ਤੇ ਬਾਕੀ ਚਾਰ ਮੈਂਬਰ ਕੌਣ ਹੈ ਕੋਈ ਵੀ ਪੰਜਾਬ ਦਾ ਨਹੀਂ ਤੁਸੀਂ ਹੈਰਾਨ ਰਹਿ ਜਾਓਗੇ ਜਿਹੜਾ ਪੰਜਾਬ ਦੀ ਅਗਲੀ ਡਿਵੈਲਪਮੈਂਟ ਹੋਣੀ ਹੈ ਆ ਜਿਹੜੇ ਐਕਵਾਇਰ ਕਰਨੇ 40 ਹਜ਼ਾਰ ਏਕੜ ਚੀਫ ਸੈਕਟਰੀ ਦੇ ਬਾਅਦ ਬਾਕੀ ਮੈਂਬਰ ਕਿਹੜੇ ਆ